ਦੋਸਤੋ, ਦਿੱਲੀ ਕਿਸਾਨ ਮੋਰਚੇ ਨੂੰ ਲੈ ਕੇ ਤੁਹਾਡੇ ਨਾਲ ਇੱਕ ਹੋਰ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਇਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਬੱਚੇ ਨੂੰ, ਜਿਸ ਦੀ ਉਮਰ ਮਹਿਜ਼ ਚਾਰ ਪੰਜ ਸਾਲ ਹੈ, ਉਹ ਸਾਹਮਣੇ ਖੜੀ ਪੁਲਿਸ ਅਤੇ ਫੌਜ ਦੇ ਨਾਲ ਕਿਵੇਂ ਪਥਰਾਬਾਜ਼ੀ ਕਰ ਰਿਹਾ ਤੇ ਇੰਨੀ ਛੋਟੀ ਉਮਰ ਦੇ ਵਿੱਚ ਉਸ ਬੱਚੇ ਨੂੰ ਇਹ ਪਤਾ ਕਿ ਕੌਣ ਸਾਡਾ ਆਪਣਾ ਅਤੇ ਕੌਣ ਬੇਗਾਨਾ। ਦੋਸਤੋ, ਸਾਹਮਣੇ ਫੌਜ ਖੜੀ ਹੈ, ਇਹ ਬੱਚਾ ਤੁਸੀਂ ਦੇਖ ਸਕਦੇ ਕਿਵੇਂ ਉਹਨਾਂ ਉੱਪਰ ਪੱਥਰ ਮਾਰ ਰਿਹਾ ਹੈ। ਦੋਸਤੋ, ਇਹ ਦਲੇਰੀ ਸਾਡੇ ਪੰਜਾਬ ਦੇ ਬੱਚਿਆਂ ਦੇ ਵਿੱਚ ਹੀ ਹੋ ਸਕਦੀ। ਸਾਡੇ ਪੰਜਾਬ ਦੇ ਬੱਚਿਆਂ ਦੇ ਵਿੱਚ ਸਾਡੇ ਕੌਮੀ ਬਹਾਦਰ ਲੋਕਾਂ ਦਾ ਖੂਨ ਖੌਲ ਰਿਹਾ। ਤੁਸੀਂ ਦੇਖ ਸਕਦੇ ਇਸ ਵੀਡੀਓ ਵਿੱਚ ਇਹ ਬੱਚਾ ਕਿਵੇਂ ਬੇਡਰ ਹੋ ਕੇ ਇਹਨਾਂ ਉੱਪਰ ਪੱਥਰਾਬਾਜ਼ੀ ਕਰ ਰਿਹਾ। ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਵੱਲੋਂ ਕੀ ਟਿੱਪਣੀਆਂ ਕੀਤੀ ਗਈਆਂ ਨੇ, ਤੁਹਾਨੂੰ ਵੀ ਦਿਖਾਉਣੇ ਹੈ ਚੰਦ ਕਮੈਂਟ। ਉੱਥੇ ਇੱਕ ਵੀਰ ਦਾ ਲਿਖਣਾ, ਬਾਈ ਜੀ ਮੰਨ ਗਏ ਪੰਜਾਬ ਨੂੰ, ਸਾਨੂੰ ਰਾਜਸਥਾਨ ਵਾਲਿਆਂ ਨੂੰ ਵੀ ਪੰਜਾਬ 'ਚ ਰਲਾ ਲਓ ਯਾਰ। ਅਤੇ ਇੱਕ ਵੀਰ ਦਾ ਲਿਖਣਾ, ਖੂਨ ਖੌਲ ਹੀ ਪੈਂਦਾ, ਕੌਮ ਪਹਿਲਾਂ ਤੋਂ ਹੀ ਬਹਾਦਰ ਹੈ। ਅਤੇ ਇੱਕ ਵੀਰ ਦਾ ਲਿਖਣਾ, ਇਹਨਾਂ ਅਣਭੋਲ ਜਵਾਕਾਂ ਨੂੰ ਭਾਵੇਂ ਕੁਝ ਵੀ ਨਾ ਪਤਾ ਹੋਵੇ ਕਿਉਂ ਲੜ ਰਹੇ ਨੇ, ਇੱਕ ਗੱਲ ਪੱਕੀ ਹੈ, ਇਹਨਾਂ ਦਾ ਖੂਨ ਖੌਲਦਾ, ਇਹਨਾਂ ਦੇ ਖੂਨ ਵਿੱਚ ਦਲੇਰੀ ਹੈ, ਪੰਜਾਬ ਦੇ ਜਾਏ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।